ਤੁਹਾਨੂੰ ਅਸੀਂ Anmol Cutpiece ਤੇ ਦਿਖਾ ਰਹੇ ਹਾਂ ਇੱਕ ਬਹੁਤ ਹੀ ਸੁੰਦਰ ਤੇ ਨਵਾਂ ਸਟੱਫ ਹੈ। ਇਹ ਕੁਆਲਿਟੀ ਹੈ ਜੀ, chocolate ਦੇ ਉੱਪਰ ਬਣਿਆ ਹੈ। ਇਸ ਦੇ ਉੱਪਰ ਹੋਇਆ ਬੁਟੀਕ ਦਾ ਬਹੁਤ ਵਧੀਆ ਵਰਕ। ਇਸ ਦੇ ਘੇਰੇ ਤੇ ਦੇਖੋ ਜੀ ਕਿੰਨਾ ਸੁੰਦਰ ਵਰਕ ਹੋਇਆ, ਜਰੀ ਦਾ ਵਰਕ ਹੋਇਆ, ਸੀਕੁਐਂਸ ਦਾ ਵਰਕ ਹੋਇਆ, ਮੋਤੀ ਦਾ ਵਰਕ ਹੋਇਆ ਔਰ ਸਰਵੋਕਸੀ ਦਾ ਵੀ ਵਰਕ ਹੋਇਆ। ਔਰ ਇਸ ਦਾ ਗਲਾ ਜੋ ਹੈ, ਗਲਾ ਤੇ ਵੀ ਬਹੁਤ ਵਧੀਆ, neck ਦੇ ਉੱਪਰ ਬਹੁਤ v neck ਨਵਾਂ ਗਲਾ ਜੋ ਚੱਲ ਰਿਹਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ, ਬਹੁਤ ਸੁੰਦਰ ਗਲਾ ਬਣਿਆ ਹੋਇਆ ਹੈ ਜੀ। ਔਰ ਫਰੰਟ ਤੇ ਵੀ ਬਹੁਤ ਸੁੰਦਰ ਜਰੀ ਦਾ ਵਰਕ ਹੋਇਆ। ਔਰ ਇਸ ਦੀ ਜੋ ਬਾਟਮ ਰਹੇਗੀ, ਬਾਟਮ ਦੇ ਪੋਚਾਂ ਤੇ ਬਹੁਤ ਵਧੀਆ ਵਰਕ ਹੋਇਆ, ਜਰੀ ਵਰਕ ਬਹੁਤ ਸੁੰਦਰ ਹੋਇਆ, ਸਟਾਈਲਿਸ਼ ਆਈਟਮ ਹੈ ਜੀ। ਔਰ ਇਸ ਦਾ ਜੋ ਕਲਰ ਚਾਰਟ ਹੈ ਵੀ ਬਹੁਤ ਸੁੰਦਰ ਹੈ। ਔਰ ਇਸ ਦਾ ਜੋ ਦੁਪੱਟਾ ਹੈ, ਬਹੁਤ ਵਧੀਆ ਬੁਟੀਕ ਦੇ ਵਰਕ ਦਾ ਬਣਿਆ ਹੈ ਜੀ। ਔਰ ਦੁਪੱਟੇ ਦੇ ਫੋਰ ਸਾਈਡ ਲੈਸਾਂ ਨੇ, ਬਹੁਤ ਸੁੰਦਰ ਸੁੰਦਰ ਲੈਸ ਲੱਗੀ ਹੋਈ ਹੈ, ਬਹੁਤ ਸੁੰਦਰ ਵਰਕ ਹੋਇਆ, ਜਰੀ ਦਾ ਬਹੁਤ ਸੁੰਦਰ ਵਰਕ ਹੋਇਆ ਹੈ ਜੀ। ਔਰ ਇਸ ਦੇ ਜੋ ਕੁਆਲਿਟੀ ਬਹੁਤ ਅੱਛੀ ਹੈ, ਦੁਪੱਟੇ ਦੀ ਕੁਆਲਿਟੀ ਮਸਲੀਨ ਦੇ ਉੱਪਰ ਬਣਿਆ ਹੈ ਜੀ। ਔਰ ਇਸ ਦਾ ਜੋ ਕਲਰ ਚਾਰਟ ਹੈ, ਉਹ ਵੀ ਬਹੁਤ ਸੁੰਦਰ ਸੁੰਦਰ ਕਲਰ ਹਨ ਜੀ। ਇਹ ਆ ਗਿਆ ਜੀ ਲਵੈਂਡਰ ਕਲਰ, ਜਿਹੜਾ ਬੇਸ ਕਲਰ ਪਹਿਲੇ ਦੇਖ ਰਹੇ ਸੀ ਮਰਜੈਂਟਾ ਕਲਰ ਸੀ। ਇਹ ਇਹ ਆ ਗਿਆ ਜੀ ਬਹੁਤ ਸੁੰਦਰ ਮਸਟਰਡ ਗੋਲਡਨ ਕਲਰ ਹੈ ਜੀ। ਔਰ ਇਹ ਹੈ ਜੀ ਸੀ ਗ੍ਰੀਨ ਕਲਰ, ਬਹੁਤ ਵਧੀਆ ਕਲਰ ਹੈ ਜੀ, ਇਹ ਵੀ ਬਹੁਤ ਸੁੰਦਰ ਹੈ। ਔਰ ਇਸ ਦੀ ਜੋ ਮਾਰਕੀਟ ਦੀ ਵੈਲਿਊ ਹੈ ਇਸ ਦੀ ਇੱਕ ਸੂਟ ਦੀ ਹੈ ਅਠਾਰਾਂ ਸੌ ਤੋਂ ਉੱਨੀ ਸੌ ਰੁਪਏ ਹੈ, ਪਰ ਅਸੀਂ ਤੁਹਾਨੂੰ Anmol Cutpiece ਤੇ ਇਹ ਸੁੰਦਰ ਆਰਟੀਕਲ ਬਹੁਤ ਘੱਟ ਰੇਟ ਵਿੱਚ ਬਹੁਤ ਭਾਰੀ ਡਿਸਕਾਊਂਟ ਤੇ ਦੇ ਰਿਹਾ ਜੀ। ਸਿਰਫ ਗਿਆਰਾਂ ਸੌ ਨੱਬੇ ਰੁਪਏ ਵਿੱਚ ਇਹ ਇਹ ਆਰਟੀਕਲ ਤੁਹਾਨੂੰ Anmol Cutpiece ਤੇ ਮਿਲ ਰਿਹਾ ਜੀ। ਇਹ ਆਰਟੀਕਲ ਹੈ ਜੀ, ਇਸ ਦਾ ਲਿਮਟਿਡ ਸਟਾਕ ਹੈ। ਔਰ ਅਗਰ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜੀ। ਅਗਰ ਤੁਸੀਂ ਦੁਕਾਨ ਤੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਵੀ ਕਰਾਂਗੇ। ਤੁਸੀਂ ਇਸ ਦਾ ਸਕਰੀਨਸ਼ਾਟ ਸਾਨੂੰ ਭੇਜੋ, ਸਾਡੇ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਚਾਰ ਸੌ ਪੰਦਰਾਂ ਤੇ ਭੇਜੋ ਤੇ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਕਰਾਂਗੇ।